Calgary ਦੇ ਵਿੱਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਰੈਡ ਐਫ ਐਮ ਪਲਾਜ਼ੇ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਦੂਜਾ ਵੱਡਾ ਮਾਮਲਾ ਸਾਹਮਣੇ ਆਇਆ ਹੈਗਾ। ਇੱਕ ਬੰਦਾ ਪਲਾਜ਼ੇ ਦੇ ਵਿੱਚ ਆਪਣੀ ਗੱਡੀ ਨੂੰ ਚੱਕਣ ਆਉਂਦਾ ਹੈਗਾ, ਬੰਦੇ ਤੇ ਹਮਲਾ ਹੁੰਦਾ ਹੈ, ਗੱਡੀ ਦੀ ਵੀ ਭੰਨ ਤੋੜ ਕੀਤੀ ਜਾਂਦੀ ਹੈ। ਸਾਡੇ ਨਾਲ ਨੇ ਰਾਜਦੀਪ ਸਿੰਘ ਸਿੱਧੂ ਤੇ ਇਸ ਪਲਾਜ਼ੇ ਦੇ ਪ੍ਰਧਾਨ ਗੁਰਵਰਿੰਦਰ ਧਾਲੀਵਾਲ ਜੀ। ਦੋਨਾਂ ਨਾਲ ਗੱਲਬਾਤ ਕਰਦੇ ਹਾਂ ਵੱਖਰੀ ਵੱਖਰੀਆਂ, ਪਹਿਲਾਂ ਮਾਮਲਾ ਜਾਣਦੇ ਹਾਂ, ਫਿਰ ਸਿਕਿਉਰਿਟੀ ਪ੍ਰਬੰਧਾਂ ਤੇ ਗੱਲਬਾਤ ਹੋਊਗੀ। ਤੇ ਬਾਈ ਰਾਜਦੀਪ, ਬਹੁਤ ਬਹੁਤ ਸਵਾਗਤ ਹੈ ਰੈਡ ਐਫ ਐਮ ਤੇ।
Thank you ਵੀਰੇ, thank you Shubhkarman ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ, ਵਿਊਅਰਸ ਨੂੰ ਇਹ ਦੱਸੋ ਵੀ ਮਾਮਲਾ ਕਦੋਂ ਹੁੰਦਾ, incident ਕਦੋਂ ਹੋ ਵਾਪਰਿਆ ਤੁਹਾਡੇ ਨਾਲ, ਕਦੋਂ ਤੁਹਾਡੀ ਗੱਡੀ ਤੇ ਅਟੈਕ ਹੁੰਦਾ ਤੇ ਕਦੋਂ ਭੰਨ ਤੋੜ ਹੁੰਦੀ ਹੈ?
ਇਹ ਵੀਰੇ ਆਪਣਾ last night around one thirty A M ਮੈਂ ਇੱਥੋਂ ਆਪਣੀ ਕਾਰ ਪਿਕ ਕਰਨ ਆਇਆ ਸੀਗਾ ਤੇ ਮੈਂ ਰਾਈਡ ਲੈ ਰਿਹਾ ਸੀ ਓਬਵੀਅਸਲੀ, ਹੈ ਨਾ, ਤੇ ਉਹ ਵੀ ਮੇਰੇ ਨਾਲ ਸੀਗੇ, ਕਰਮਪਾਲ ਭਾਜੀ ਮੇਰੇ ਨਾਲ ਸੀਗੇ। ਅਸੀਂ ਦੋਨਾਂ ਨੇ ਇੱਥੇ ਗੱਡੀ ਪਾਰਕ ਕੀਤੀ। ਮੈਂ ਜਸਟ ਆਪਦੀ ਗੱਡੀ ਵੱਲ ਜਾ ਰਿਹਾ ਸੀ ਤਾਂ ਇੱਕ ਸਟ੍ਰੇਂਜਰ ਹੋਮਲੈਸ, ਹੈ ਨਾ, ਜਿੱਦਾਂ ਮੈਂ ਪਹਿਲਾਂ ਇੱਕ ਐਡ ਕਰਦਾ ਕਿ ਇਹ ਅੱਜ ਦੀ ਗੱਲ ਨਹੀਂ ਹੈਗੀ, ਪਿਛਲੇ ਇੱਕ ਡੇਢ ਸਾਲ ਤੋਂ ਲਗਾਤਾਰ ਅਸੀਂ ਸਾਰਿਆਂ ਨੂੰ ਦੱਸ ਵੀ ਰਹੇ ਹਾਂ ਇੱਥੇ ਜਿਹੜੀ ਮੈਨੇਜਮੈਂਟ ਹੈ ਕਿ ਬਹੁਤ ਹੋਮਲੈਸ ਹੋ ਚੁੱਕੇ ਨੇ ਔਰ ਸਾਰਿਆਂ ਨੂੰ ਹੀ ਇਹਦੀ ਪ੍ਰੋਬਲਮ ਆ ਰਹੀ ਹੈ ਨਾ। ਉਹ ਅਸੀਂ ਕੱਲ੍ਹ ਦੋ ਹੋਮਲੈਸ ਸੀਗੇ ਉਹ, ਅਤੇ ਜਦੋਂ ਅਸੀਂ ਇੱਥੇ ਮੈਂ ਆਪਦੀ ਗੱਡੀ ਚੱਕ ਰਿਹਾ ਸੀ ਤਾਂ ਉਹ ਸਾਡੇ ਵੱਲ ਆਇਆ ਹੈ ਨਾ ਇੱਕ ਜੀ, ਅਤੇ ਆਪਾਂ ਜਿੱਦਾਂ ਆਪਣਾ ਸੁਭਾਅ ਹੀ ਹੁੰਦਾ ਕਿ ਪੁੱਛ ਲੈਂਦੇ ਹਾਂ ਗੱਲ ਵੀ ਕੀ ਗੱਲ ਹੋਈ ਹੈ ਤੈਨੂੰ, ਹੈ ਨਾ। ਉਹ ਜਸਟ ਹੀ ਵਾਸ ਓਵਰਡੋਜ਼ ਅਤੇ ਉਹਨੇ ਸਿੱਧਾ ਬਸ ਕੋਈ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ, ਕੁਛ ਨਹੀਂ, and there was some racist comments ਵੀ ਸੀਗੇ ਅਤੇ ਉਹਨੇ ਉਹਦੇ ਕੋਲ ਸਟਿੱਕ ਜੀ ਸੀਗੀ ਜੀ, ਲੋਹੇ ਦੀ ਰੋਡ ਆਪਾਂ ਕਹਿ ਸਕਦੇ ਹਾਂ। ਉਹਨੇ ਉਹਦੇ ਨਾਲ ਗੱਡੀ 'ਤੇ ਪਹਿਲਾਂ ਪਿਕਅਪ ਟਰੱਕ 'ਤੇ ਡੈਮੇਜ ਕੀਤਾ, ਫਿਰ ਉਹ ਤੋਂ ਬਾਅਦ ਮੇਰੀ ਵੀ ਗੱਡੀ ਦੇ ਵਿੰਡਸ਼ੀਲਡ 'ਤੇ ਪਹਿਲਾਂ ਕੀਤਾ, ਫਿਰ ਸਾਈਡ ਵਿੰਡੋ 'ਤੇ ਜਿਹੜਾ ਹੈਗਾ ਡੈਮੇਜ ਕੀਤਾ ਜੀ। ਔਰ ਉਹ ਅਸੀਂ ਆਪ ਖੁਦ ਨੂੰ ਬਚਾਇਆ ਵਾ। ਉਹਦਾ ਉਹ ਉਹਦੀ ਜਿਹੜੀ ਪੂਰੀ ਫੁੱਲ ਮਨਸ਼ਾ ਸੀਗੀ ਉਹ ਜਸਟ ਪ੍ਰੋਪਰਟੀ ਜਾਂ ਕਾਰ ਨੂੰ ਡੈਮੇਜ ਕਰਨ ਦੀ ਨਹੀਂ ਸੀਗੀ, ਐਕਚੁਅਲੀ ਸਾਡੇ 'ਤੇ ਹੀ ਉਹ ਜਿਹੜਾ ਹੈਗਾ ਆ ਹਮਲਾ ਕਰ ਰਿਹਾ ਸੀਗਾ ਜੀ।
ਪਿਕਅਪ ਟਰੱਕ ਪਿਕਅਪ ਟਰੱਕ 'ਚ ਕੌਣ ਸੀਗਾ?
ਪਿਕਅਪ ਟਰੱਕ ਦੇ ਵਿੱਚ ਮੇਰੇ ਨਾਲ ਕਰਮਪਾਲ ਭਾਈ ਸੀਗੇ। ਲੱਕਲੀ ਫੋਰਚੂਨੇਟਲੀ ਵੀ ਉਹਨਾਂ ਦੀ ਡੋਰ ਲੌਕ ਸੀਗੀ ਐਂਡ ਆਲਰੇਡੀ ਜਿਹੜਾ ਮਿਰਰ ਸੀ ਉਹ ਵੀ ਚੜਾਇਆ ਹੋਇਆ ਸੀਗਾ ਜੀ ਉੱਪਰ।
ਤਾਂ ਪਹਿਲਾਂ ਅਟੈਕ ਪਿੱਕੇ ਤੇ ਹੁੰਦਾ?
ਪਹਿਲਾਂ ਅਟੈਕ ਪਿੱਕੇ 'ਤੇ ਹੁੰਦਾ ਜੀ, ਜਦੋਂ ਉਹਨਾਂ ਨੇ ਪਿੱਕਾ ਕੱਢ ਲਿਆ ਉੱਥੋਂ, ਫਿਰ ਬਾਅਦ 'ਚ ਉਹਨਾਂ ਉਹ ਉਹ ਭੱਜ ਕੇ ਮੇਰੇ ਵੱਲ ਆਉਂਦਾ ਜੀ, ਫਿਰ ਮੇਰੀ ਗੱਡੀ 'ਤੇ ਅਟੈਕ ਕਰਦਾ ਜੀ। ਜਾਂ ਇਹੀ incident ਹੋਇਆ ਜੀ ਰਾਤ ਸਾਰਾ। ਹਾਂਜੀ
ਆਹ ਤੁਹਾਡੀ ਗੱਡੀ ਖੜੀ ਹੈ, ਰਾਜਦੀਪ ਦੀ ਗੱਡੀ ਪਿੱਛੇ ਖੜੀ ਆ, ਤੁਹਾਨੂੰ ਦਿਖਾ ਦਿੰਦੇ ਆ ਵੀ ਆਹ ਭਗਾ ਕੇ ਜੋ ਵੀ ਉਹਦੇ ਹੱਥ ਦੇ ਵਿੱਚ ਵੈਪਨ ਸੀਗਾ, ਚਾਹੇ ਰੋਡ ਹੋਵੇ ਜਾਂ ਕੁਝ ਹੋਰ ਹੋਵੇ, ਉਹਨੇ ਗੱਡੀ ਤੇ ਮਾਰਿਆ ਹੈਗਾ। ਥੈਂਕਫੁਲੀ ਪਿੱਛੇ ਕੋਈ ਬੈਠਾ ਨਹੀਂ ਸੀਗਾ। ਤੇ ਕੋਈ ਉਹਨੇ ਹੋਰ ਵੀ ਕਮੈਂਟਸ ਤੁਸੀਂ ਕਹਿ ਰਹੇ ਹੋ ਪਾਸ ਕੀਤੇ ਆ, ਉਹ ਕਿਸ ਤਰ੍ਹਾਂ ਦੇ ਕਮੈਂਟ ਸੀਗੇ?
ਹਾਂਜੀ, ਉਹ ਤਾਂ ਰੇਸ਼ੀਅਲ ਕਮੈਂਟ ਸੀਗੇ। ਹੁਣ ਇੱਥੇ ਮੇਰੇ ਹਿਸਾਬ ਨਾਲ ਉਹ ਆਪਾਂ ਸਮਝ ਹੀ ਜਾ ਸਮਝ ਹੀ ਜਾਵਾਂਗੇ। ਮੈਂ ਨਹੀਂ ਚਾਹੁੰਦਾ ਕਿ ਉਹ ਜ਼ਿਆਦਾ ਨੈਗੇਟਿਵਿਟੀ ਸਪਰੈਡ ਹੋਵੇ ਇੱਦਾਂ ਹੈ ਨਾ ਮੀਡੀਆ ਰਾਹੀਂ, ਪਰ ਉਹ ਰੇਸ਼ੀਅਲ ਕਮੈਂਟ ਸੀਗੇ। ਐਂਡ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਏਰੀਆ ਦੇ ਵਿੱਚ ਆਪਾਂ ਖੜ੍ਹੇ ਹਾਂ, ਨਾਰਥ ਈਸਟ 'ਚ, ਆਪਣਾ ਸਾਰੇ ਆਪਣੀ ਕਮਿਊਨਿਟੀ ਦੀ ਏਰੀਆ, ਤੇ ਇੱਥੇ ਆ ਕੇ ਆਪਾਂ ਨੂੰ ਰੇਸ਼ੀਅਲ ਕਮੈਂਟਸ ਜਿਹੜੇ ਆ ਹੈਗੇ ਉਹ ਹੋ ਰਹੇ ਨੇ। ਇਹਦਾ ਕਾਰਨ ਜਿਹੜਾ ਸਭ ਤੋਂ ਵੱਡਾ ਕਿ ਆਪਾਂ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਇਹ ਚੀਜ਼ ਵੱਲ ਕਿਸੇ ਨੇ ਨਿਗਰਾਨੀ ਨਹੀਂ ਕਰੀ ਜੀ। ਉਹੀ ਹੁੰਦਾ ਕਿ ਆਪਾਂ ਦੂਜੇ ਦੇ ਘਰੇ ਲੱਗੀ ਅੱਗ ਨੂੰ ਦੇਖ ਕੇ ਕਹਿੰਦੇ ਉਹਨਾਂ ਦੇ ਲੱਗੀ ਆ, ਪਰ ਜਦੋਂ ਆਪਦੇ ਲੱਗਦੀ ਆ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਕੰਸਰਨ ਹੋਈ ਜਾਂਦਾ। ਜਿੱਦਾਂ ਹੁਣ ਮੇਰਾ ਮੋਸਟਲੀ ਇਹ ਏਰੀਆ ਦੇ ਵਿੱਚ ਪਿਛਲੇ ਅੱਠ ਸਾਲਾਂ ਤੋਂ ਰੈਗੂਲਰ ਆਉਣੇ ਆ, ਪਰ ਕਦੇ ਮਨ ਦੇ ਵਿੱਚ ਇਹੋ ਜਿਹੀ ਗੱਲ ਹੀ ਨਹੀਂ ਆਈ ਸੀ। ਪਰ ਕੱਲ੍ਹ ਇੱਕ ਵਾਰ ਜਦੋਂ ਇਹ ਘਟਨਾ ਹੋਈ ਹੈ ਤਾਂ ਸੋਚਣ ਲਈ ਮਜਬੂਰ ਹੋਣਾ ਪੈਂਦਾ ਵੀ ਜਿੱਥੇ ਆਪਾਂ ਜਿਹੜੇ ਏਰੀਆ ਦੇ ਵਿੱਚ ਕੰਮ ਕਰਦੇ ਹਾਂ, ਜਿੱਥੇ ਆਪਾਂ ਰਹਿੰਦੇ ਹਾਂ, ਉੱਥੇ ਆਪਾਂ ਸੇਫ ਨਹੀਂ ਹੈਗੇ ਆਫਟਰ ਦਸ ਗਿਆਰਾਂ ਵਜੇ ਤੋਂ ਬਾਅਦ।
ਹੂੰ ਤੇ ਇਹ ਘਟਨਾ ਕਿੰਨੇ ਵਜੇ ਦੀ ਹੈ?
ਇਹ ਰਾਤ ਵੀਰੇ ਇੱਕ ਇੱਕ ਤੀਹ ਦੀ ਹੈ, ਇੱਕ ਤੀਹ ਏ ਐਮ। ਦਸ ਕੁ ਮਿੰਟਾਂ ਦੇ ਵਿੱਚ ਸਾਰਾ ਕੁਛ ਇਹ ਹੁੰਦਾ, ਫਿਰ ਅਸੀਂ ਇੱਥੋਂ ਚਲੇ ਜਾਂਦੇ ਹਾਂ। ਹਾਂਜੀ, ਤੇ ਬਾਕੀ ਇਹੀ ਹੈਗਾ ਕਿ ਜੇ ਦਸ ਗਿਆਰਾਂ ਵਜੇ ਤੋਂ ਬਾਅਦ ਆਪਾਂ ਪਹਿਲਾਂ ਵੀ ਦੇਖਿਆ ਸਾਰਾ ਪਲਾਜ਼ਾ ਖਾਲੀ ਹੁੰਦਾ ਜੀ। ਇੱਥੇ ਸਿਰਫ ਔਰ ਸਿਰਫ ਹੋਮਲੈਸ ਹੁੰਦੇ ਆ, ਉਹ ਇੱਥੇ ਡਰੱਗ ਵੀ ਕਰਦੇ ਆ ਜੀ। ਮੈਨੂੰ ਲੱਗਦਾ ਦੋ ਤਿੰਨ ਸਾਲ ਪਹਿਲਾਂ ਜਾਂ ਧਾਲੀਵਾਲ ਸਾਹਿਬ ਨੂੰ ਯਾਦ ਹੋਊਗਾ, ਇੱਥੇ ਇਹਨਾਂ ਨੇ ਆਪਣੇ ਗਾਰਬੇਜ ਬਿਨ ਹੁੰਦੇ ਸੀ, ਇੱਥੇ ਬਣਾਇਆ ਹੁੰਦਾ ਸੀ ਥੋੜ੍ਹਾ ਜਿਹਾ ਬਾਕਸ ਜਾਂ ਉਹਨੂੰ ਵੀ ਅੱਗ ਲਾਤੀ ਸੀ। ਸਾਨੂੰ ਕਈ ਵਾਰ ਇਹ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਰਾਤ ਨੂੰ ਸੁੱਤੇ ਪਏ ਹੁੰਦੇ ਆ, ਇੱਥੇ ਡਰੱਗ ਵੀ ਕਰਦੇ ਆ ਇਹ। ਇੱਥੇ ਸਾਰੀਆਂ ਜਿਹੜੀਆਂ ਬਿਲਡਿੰਗਸ ਆ ਉਹ ਛੇਤੀ ਆਪਾਂ ਨੂੰ ਪਤਾ ਹੀ ਅੱਗ ਤਾਂ ਛੇਤੀ ਲੱਗ ਹੀ ਜਾਂਦੀ ਹੈ, ਔਰ ਸਾਰੇ ਬਿਨ ਅਸੀਂ ਮਹਿੰਗੇ ਨੇ ਇੱਥੇ ਜੀ, ਹਨਾ। ਤੁਹਾਡਾ ਹੁਣ ਰੈੱਡ ਐਫ ਐਮ ਦਾ ਵੀ ਆ ਸਾਰਾ ਸਟੂਡੀਓ ਇੱਥੇ, ਇਹੋ ਜਿਹੀ ਵਾਰਦਾਤ ਵੀ ਇਹ ਕਰ ਸਕਦੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਦੋ ਗੱਲਾਂ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ, ਦਰਸ਼ਕਾਂ ਨੂੰ ਦੱਸ ਦਈਏ। ਪਹਿਲੀ ਗੱਲ, ਗ੍ਰੀਨ ਮਿੰਟ ਇੰਡੀਅਨ ਰੈਸਟੋਰੈਂਟ ਹੈਗਾ ਜਿਹੜਾ, ਮਿੰਟ ਲੀਫ ਇੰਡੀਅਨ ਰੈਸਟੋਰੈਂਟ ਹੈਗਾ ਜਿਹੜਾ, ਉੱਥੇ ਵੀ ਕੁਝ ਦਿਨ ਪਹਿਲਾਂ ਐਤਵਾਰ ਨੂੰ ਚੋਰੀ ਹੁੰਦੀ ਹੈਗੀ ਹੈ। ਉਹਨਾਂ ਦਾ ਵੀ ਇਹੀ ਸ਼ੱਕ ਸੀਗਾ, ਉਹਨਾਂ ਨੇ ਵੀ ਇਹੀ ਕਥਿਤ ਤੌਰ ਦੇ ਉੱਤੇ ਦੋਸ਼ ਲਾਇਆ ਵੀ ਜਿਹੜੇ ਉਹਨਾਂ ਦੇ ਰੈਸਟੋਰੈਂਟ ਦੇ ਮਗਰਲੇ ਪਾਸੇ ਹੋਮਲੈਸ ਰਹਿੰਦੇ ਨੇ ਜਾਂ ਡਰੱਗ ਕਰਨ ਵਾਲੇ ਬੈਠਦੇ ਨੇ, ਉਹਨਾਂ ਵਿੱਚੋਂ ਕਿਸੇ ਨੇ ਉਹ ਘਟਨਾ ਨੂੰ ਅੰਜਾਮ ਦਿੱਤਾ ਹੋ ਸਕਦਾ। ਦੂਜੀ ਗੱਲ, ਇਹ ਪਲਾਜ਼ਾ ਜੋ ਹੈ ਇਹਦੇ ਨਾਲ ਹੀ Calgary ਪੁਲਿਸ ਦਾ ਹੈੱਡਕੁਆਟਰ ਹੈ, ਕੁਝ ਕੁ ਮਿੰਟਾਂ ਦੀ ਦੂਰੀ ਤੇ ਹੈ, ਤੇ ਜਮਾ ਐਂ ਕਹਿ ਸਕਦੇ ਹਾਂ ਵਾ ਪੁਲਿਸ ਦੀ ਨੱਕ ਹੇਠ ਇਹ ਚੋਰੀਆਂ ਜਾਂ ਇਸ ਤਰ੍ਹਾਂ ਦੇ ਮਾਮਲੇ ਹੋ ਰਹੇ ਨੇਗੇ। ਤੇ ਹੁਣ ਮੈਨੇਜਮੈਂਟ ਪਲਾਜ਼ੇ ਦੀ ਤੇ ਮੇਰੇ ਕੁਲੀਗ ਵੀ ਨੇਗੇ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਲਗਾਤਾਰ ਇਨਸੀਡੈਂਟ ਹੋ ਰਹੇ ਨੇਗੇ। Being part of the management ਪਲਾਜ਼ੇ ਦੀ ਤੇ ਪ੍ਰਧਾਨ ਵੀ ਹੋ ਤੁਸੀਂ, ਤੁਸੀਂ ਕਿੰਨੀ ਕੁ ਵਾਰ ਟੇਕ ਅਪ ਕੀਤਾ ਹੈਗਾ ਤੇ ਤੁਹਾਨੂੰ ਕੀ ਰਿਸਪੌਂਸ ਮਿਲਿਆ?
ਸ਼ੁਭਕਰਮਨ ਜੀ, ਇਹ ਬਹੁਤ ਸ- ਵਾਰੀ ਇਹ ਇਸ਼ੂ ਆਉਂਦਾ ਵਾ। ਅ, ਇਸ ਇਕੱਲੇ ਇਸ ਪਲਾਜ਼ੇ 'ਚ ਨਹੀਂ, ਇਹਦੇ ਨਾਲ ਨਾਲ ਦੇ ਆਲੇ ਦੁਆਲੇ ਪਲਾਜ਼ਿਆਂ 'ਚ ਵੀ ਇਹ ਇਸ਼ੂ ਕਾਫੀ ਜ਼ਿਆਦਾ ਨੇ। ਅ, ਜਦੋਂ ਇਹ ਇਸ਼ੂ ਆਉਂਦਾ, ਪੁਲਿਸ ਦੀ ਨਿਗਾਹ 'ਚ ਵੀ ਲਿਆਂਦਾ ਜਾਂਦਾ। ਲਾਸਟ ਈਅਰ ਜਦੋਂ ਇੱਕ ਸ- ਕਿਸੇ ਲੜਕੀ ਤੇ ਅਟੈਕ ਹੋਇਆ ਸੀ, ਉਹਦੇ ਉੱਤੇ ਕੁਹਾੜੀ ਨਾਲ ਅਟੈਕ ਕੀਤਾ ਉਹਨੇ।
ਉਹ ਵੀ ਇਸ ਪਲਾਜ਼ੇ 'ਚ ਹੋਇਆ ਸੀ?
ਇਸੇ ਪਲਾਜ਼ੇ 'ਚ ਹੀ। ਤੇ ਉਸ ਤੋਂ ਬਾਅਦ ਪੁਲਿਸ ਨਾਲ ਵੀ ਇਸ਼ੂ ਕੀਤਾ, ਪੁਲਿਸ ਨੇ ਮੀਟਿੰਗ ਮੀਟਿੰਗਾਂ ਵੀ ਕੀਤੀਆਂ, ਸਿਟੀ ਕੌਂਸਲਰ ਨਾਲ ਵੀ ਸਾਡੀ ਅ, ਬ- ਗੱਲਬਾਤ ਹੋਈ, ਪਰ ਕੋਈ ਅ, ਫਾਇਦਾ ਨਹੀਂ ਹੋਇਆ ਉਹਨਾਂ ਅ, ਜਿਹੜੀਆਂ ਮੀਟਿੰਗਾਂ ਦਾ ਸੀ ਉਹਦਾ ਵੀ। ਅਸੀਂ ਆਪਣੇ ਤੌਰ ਤੇ ਜਿਹੜੀਆਂ ਆਲੇ ਦੁਆਲੇ ਫੈਂਸਾਂ ਪ੍ਰੋਪਰ ਲਵਾਈਆਂ ਸਾਰੇ ਥੋੜ੍ਹਾ ਸੇਫ ਕਰਨ ਵਾਸਤੇ, ਪਰ ਅੱਜ ਮੈਂ ਸੋ ਜਾ ਕੇ ਦੇਖਿਆ ਵੀ ਉਹ ਫੈਂਸਾਂ ਵੀ ਸਾਰੀਆਂ ਕੱਟੀਆਂ ਪਈਆਂ ਨੇ। ਰੈੱਡ ਫੰਡ ਪਿੱਛੇ ਵੀ ਜਿਹੜੀ ਫੈਂਸ ਆ, ਉਹ ਵੀ ਬਿਲਕੁਲ ਕੱਟੀ ਹੋਈ ਆ।
ਬੈਸਟ ਬਾਏ ਦੇ ਪਿੱਛੇ ਫੈਂਸ ਆ, ਉੱਥੇ ਵੀ ਇੱਕ ਹੋਲ ਕੀਤਾ ਹੋਇਆ। ਸੋ ਉਹਦੇ ਵਿੱਚ ਦੀ ਫਰੀਕੁਐਂਟਲੀ ਤੁਰੇ ਫਿਰਦੇ ਰਹਿੰਦੇ ਆ ਇੱਥੇ ਉਹ। ਪਰ ਸਭ ਤੋਂ ਵੱਡਾ ਇਸ਼ੂ ਤਾਂ ਇਹ ਵੀ Calgary ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਇਹਦੇ ਨਾਲ ਦੇ ਪਲਾਜ਼ੇ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਦੇ ਵਿੱਚ ਤਿੰਨ ਵਾਰੀ ਅੱਗ ਲਾਈ ਗਈ ਆ ਹੋਮਲੈਸ ਵੱਲੋਂ, ਜਿਹੜਾ ਓਵਰ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ, ਪਰ ਕਿਸੇ ਨੇ ਕੋਈ ਭਰਪਾਈ ਨਹੀਂ ਕੀਤੀ ਹੈਗੀ। ਇੰਸ਼ੋਰੈਂਸ ਕੰਪਨੀ ਕੋਲੇ ਜਾਂਦੇ ਹੋ, ਫਾਈਨਲ ਇੰਸ਼ੋਰੈਂਸ ਕੰਪਨੀ ਤੀਜੇ ਸਾਲ ਤੁਹਾਡੀ ਇੰਸ਼ੋਰੈਂਸ ਕੈਂਸਲ ਕਰ ਦਿੱਤੀ ਆ ਉਹਨਾਂ ਨੇ। ਅਸੀਂ ਇੱਕ ਸਾਲ ਤੋਂ ਉੱਪਰ ਸਮਾਂ ਬਿਨਾਂ ਇੰਸ਼ੋਰੈਂਸ ਤੋਂ ਰਹੇ ਹਾਂ, ਪਰ ਸਿਟੀ ਵੱਲੋਂ ਜਾਂ ਤੁਹਾਡੇ ਏਰੀਆ ਦੇ ਕੌਂਸਲ ਵੱਲੋਂ ਸੇਫਟੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਇੱਥੇ ਬਿਲਕੁਲ ਹੀ।
ਤਾਂ ਫਿਰ ਜਦੋਂ ਹੁਣ ਤਾਂ ਤੁਸੀਂ ਹੈਲਪਲੈਸ ਸਾਊਂਡ ਕਰ ਰਹੇ ਹੋ, ਜੇ ਪੁਲਿਸ ਕੁਛ ਨਹੀਂ ਕਰ ਰਹੀ, ਸਿਟੀ ਸਿਟੀ ਕਾਉਂਸਲਰ ਕੁਛ ਨਹੀਂ ਕਰ ਰਹੇ, ਫਿਰ ਤੁਹਾਨੂੰ ਆਸ ਉਮੀਦ ਕਿਸ ਤੋਂ ਹੈ?
ਅਸੀਂ ਪਿਛਲੇ ਸਾਲ ਕੋਸ਼ਿਸ਼ ਕੀਤੀ ਸੀ ਵੀ ਆਪਣੀ ਸਿਕਿਉਰਿਟੀ ਹਾਇਰ ਕਰ ਲਈ ਜਾਵੇ, ਪਰ ਅਸੀਂ ਸਾਰੇ ਸਮਾਲ ਬਿਜ਼ਨਸ ਵਾਲੇ ਹਾਂ ਇੱਥੇ, ਕੋਈ ਬਹੁਤੇ ਵੱਡੇ ਬਿਜ਼ਨਸ ਨਹੀਂ ਹੈਗੇ ਜਿਹੜੇ ਸਿਕਿਉਰਿਟੀ ਹਾਇਰ ਕਰ ਸਕਣ ਤੇ ਉਹਨੂੰ ਕੰਟੀਨਿਊ ਰੱਖ ਸਕਣ। ਉਹਦਾ ਖਰਚਾ ਬਹੁਤ ਆ, ਤਕਰੀਬਨ ਦਸ ਹਜ਼ਾਰ ਡਾਲਰ ਮਹੀਨੇ ਦਾ ਖਰਚਾ ਵਾ ਸਿਕਿਉਰਿਟੀ ਹਾਇਰ ਕਰਨ ਵਾਸਤੇ। ਨਾਲ ਅੱਜ ਵੈਸੇ ਫੇਰ ਮੀਟਿੰਗ ਸੱਦੀ ਆ ਨੈਕਸਟ ਵੀਕ ਵਾਸਤੇ, ਉਹਦੇ ਵਿੱਚ ਫੇਰ ਡਿਸਾਈਡ ਕਰਾਂਗੇ ਵੀ ਜੇ ਹੁਣ ਹੱਲ ਹੋ ਹੀ ਨਹੀਂ ਰਿਹਾ, ਕਮ ਸੇ ਕਮ ਸਿਕਿਉਰਿਟੀ ਦੁਬਾਰਾ ਵਾਪਸ ਸਾਨੂੰ ਇੱਥੇ ਰੱਖਣੀ ਪਊਗੀ।
ਤੇ ਜਿਹੜੇ ਹੋਮਲੈਸ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਈ ਸਾਲਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈਗਾ, ਤਾਂ ਇਹਨੂੰ ਲੈ ਕੇ ਕੋਈ ਹੋਰ ਮਹਿਕਮਾ, ਕੋਈ ਹੋਰ ਡਿਪਾਰਟਮੈਂਟ ਐਡਰੈਸ ਕਰ ਸਕਦਾ ਇਸ ਨੂੰ? ਤੇ ਜਾਂ ਸਿਟੀ ਕੀ ਕਹਿੰਦੀ ਹੈ ਜੇ ਤੁਸੀਂ ਹੋਮਲੈਸ ਦੀ ਗੱਲ ਕਰਦੇ ਹੋ?
ਸਿਟੀ ਤਾਂ ਕੁਛ ਨਹੀਂ ਕਹਿੰਦੀ, ਉਹਨਾਂ ਦਾ ਤਾਂ ਇਹੀ ਆ ਵੀ they are helpless, right? Police ਵਾਲਿਆਂ ਨਾਲ ਬਹੁਤ ਵਾਰੀ ਗੱਲ ਹੋਈ ਆ, ਉਹ ਵੀ ਆ ਕੇ ਉਹਨਾਂ ਨੂੰ ਇੱਕ ਵਾਰੀ ਉਠਾ ਜਾਣਗੇ ਜਾਂ ਬਾਹਰ ਕੱਢ ਜਾਣਗੇ ਤੁਹਾਡੇ ਪਲਾਜ਼ੇ ਤੋਂ, ਦਸਾਂ ਮਿੰਟਾਂ ਬਾਅਦ ਵਾਪਸ ਆ ਜਾਂਦੇ ਆ। ਪੁਲਿਸ ਨੇ ਕਿਹੜਾ ਉੱਥੇ ਬੈਠੇ ਰਹਿਣਾ? ਸਿਟੀ ਨੂੰ ਚਾਹੀਦਾ ਜਾਂ ਪ੍ਰੋਵਿੰਸ ਨੂੰ ਚਾਹੀਦਾ ਜਾਂ ਤੁਹਾਡੇ ਜਿਹੜੇ ਰਿਪਰੈਜ਼ੈਂਟੇਟਿਵ ਆ ਉਹਨਾਂ ਨੂੰ ਚਾਹੀਦਾ ਵੀ ਕੁਛ ਨਾ ਕੁਛ ਪੱਕਾ ਹੱਲ ਇਹਦੇ ਬਾਰੇ ਸੋਚਿਆ ਜਾਵੇ। ਸਮਾਲ ਬਿਜ਼ਨਸ ਇਸ ਚੀਜ਼ ਤੇ ਸਰਵਾਈਵ ਨਹੀਂ ਕਰ ਸਕਦਾ। ਰਾਤ ਨੂੰ ਅਲਾਰਮ ਵੱਜ ਜਾਂਦੇ ਆ, ਤੁਸੀਂ ਅੱਧੀ ਰਾਤ ਨੂੰ ਤੁਹਾਡੀਆਂ ਫੈਮਲੀਆਂ ਆਉਂਦੀਆਂ ਨੇ, ਆ ਕੇ ਤੁਸੀਂ ਦੇਖੋ ਵੀ ਫੈਮਿਲੀ ਪਲਾਜ਼ੇ ਵੜਨ ਵੜਨੋਂ ਹੀ ਡਰਦੀਆਂ ਨੇ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਦੋਂ ਤੁਹਾਡੇ ਤੇ ਅਟੈਕ ਹੋ ਜਾਣਾ ਇਹਨਾਂ ਚੀਜ਼ਾਂ ਦਾ। ਸੋ ਇਹ ਬਹੁਤ ਸੀਰੀਅਸ ਮਸਲਾ ਵਾ। ਹੁਣ ਇਹ ਜ਼ਰੂਰੀ ਆ ਵੀ ਇਹਦਾ ਕੋਈ ਨਾ ਕੋਈ ਹੱਲ ਕਿਸੇ ਪੱਧਰ ਤੇ ਜ਼ਰੂਰ ਹੋਣਾ ਚਾਹੀਦਾ ਵਾ।
ਤੁਸੀਂ ਵਿਕਟਮ ਹੋ, ਤੁਹਾਡੇ ਨਾਲ ਇਹ ਇਨਸੀਡੈਂਟ ਹੋਇਆ ਹੈਗਾ, ਤੁਸੀਂ ਕਿਸ ਤਰ੍ਹਾਂ ਦਾ ਪ੍ਰਬੰਧ ਚਾਹੁੰਦੇ ਹੈਗੇ? ਉਹਨਾਂ ਨੇ ਆਪਦੇ ਮੈਨੇਜਮੈਂਟ ਪੱਖੋਂ ਸਾਰੀ ਗੱਲਬਾਤ ਦੱਸੀ ਹੈਗੀ ਹੈ, ਬਟ ਤੁਸੀਂ ਉਹਨਾਂ ਦੀ ਗੱਲਾਂ ਨਾਲ ਸਹਿਮਤ ਹੋ? ਕੀ ਤੁਹਾਨੂੰ ਲੱਗਦਾ ਕਿਸ ਤਰ੍ਹਾਂ ਪ੍ਰਬੰਧ ਹੋਣੇ ਚਾਹੀਦੇ, ਕਿਸ ਤਰ੍ਹਾਂ ਦਾ ਐਕਸ਼ਨ ਲੈਣਾ ਚਾਹੀਦਾ ਹੈਗਾ ਪਲਾਜ਼ੇ ਦੀ ਮੈਨੇਜਮੈਂਟ ਨੂੰ ਐਜ਼ ਵੈਲ ਐਜ਼ ਸਿਟੀ ਤੇ ਪੁਲਿਸ ਨੂੰ?
ਸਭ ਤੋਂ ਪਹਿਲਾਂ ਪੁਲਿਸ ਦਾ ਜਿੱਦਾਂ ਆਪਾਂ ਗੱਲ ਕਰੀਏ ਕਿ ਬਿਲਕੁਲ ਨਾਲ ਹੀ ਹੈੱਡਕੁਆਟਰ ਹੈ ਜੀ, ਮੈਨੂੰ ਲੱਗਦਾ ਸੌ ਦੋ ਸੌ ਮੀਟਰ ਦੀ ਦੂਰੀ ਤੇ ਹੋਊਗਾ, ਹਨਾ। ਤੇ ਆਪਾਂ ਦੇਖਦੇ ਹਾਂ ਕਿ ਹੁਣ ਜਿੱਦਾਂ ਤਿੰਨ ਦਿਨ ਪਹਿਲਾਂ ਇੱਥੇ ਚੋਰੀ ਹੋਈ ਸੀ ਆਪਣੇ ਨਾਲ ਮਿੰਟ ਲੀਫ ਰੈਸਟੋਰੈਂਟ ਤੇ, ਔਰ ਹੱਕ ਬਣਦਾ ਸੀਗਾ ਕਿਉਂਕਿ ਉਹਨਾਂ ਨੇ ਉੱਥੇ ਬ੍ਰੇਕੇਜ ਕੀਤੀ ਹੈ, ਹਨਾ ਜੀ, ਉਹਨਾਂ ਦਾ ਹੱਕ ਬਣਦਾ ਸੀ ਕਿ ਐਟ ਲੀਸਟ ਘੱਟੋ ਘੱਟ ਸੱਤ ਕੁ ਦਿਨਾਂ ਵਾਸਤੇ ਤਾਂ ਉਹ ਇੱਥੇ ਖੜ੍ਹਦੇ, ਸ਼ਾਇਦ ਉਹਨਾਂ ਨੂੰ ਪਤਾ ਲੱਗਦਾ ਕਿ ਕੌਣ ਲੋਕ ਇੱਥੇ ਆਉਂਦੇ ਨੇ। ਪਰ ਅਸੀਂ ਰਾਤ ਆਏ ਹਾਂ ਇੱਥੇ, ਇੱਥੇ there was nobody, ਸਿਰਫ ਹੋਮਲੈਸ ਸੀਗੇ ਉਹ, ਜਸਟ ਇੱਦਾਂ ਹੀ ਲੱਗ ਰਿਹਾ ਸੀ ਕਿ ਇੱਥੇ ਕਦੇ ਕੁਛ ਹੋਇਆ ਹੀ ਨਹੀਂ ਹੈਗਾ। ਸੋ ਸੇਮ ਜਿੱਦਾਂ ਗੁਰਵਿੰਦਰ ਭਾਜੀ ਨੇ ਆਖਿਆ ਕਿ ਆਪਾਂ ਸਿਟੀ ਵੱਲੋਂ ਵੀ ਫੁੱਲ ਹੈਲਪ ਚਾਹੀਦੀ ਆਪਾਂ ਨੂੰ ਇਸ ਚੀਜ਼ 'ਚ, like not only in this plaza, ਆਪਾਂ ਨੂੰ ਜਿਹੜਾ ਇਹ ਏਰੀਆ ਨਾ ਸਾਰਾ ਆਹ ਵਾਲਾ ਨਾਰਥ ਈਸਟ ਦਾ, ਇੱਥੇ ਸਾਰੇ ਦੇ ਵਿੱਚ ਹੀ ਇਹ ਸਮੱਸਿਆ ਜਿਹੜੀ ਬਹੁਤ ਆ ਰਹੀ ਹੈ ਜੀ। ਕੋਈ ਨਾ ਕੋਈ ਹੱਲ ਤਾਂ ਕਰਨਾ ਚਾਹੀਦਾ। ਜੇ ਉਹ ਹੈਲਪਲੈਸ ਨੇ ਤਾਂ ਅਸੀਂ ਵੀ ਹੁਣ ਹੈਲਪਲੈਸ ਹੀ ਹੋਏ ਬੈਠੇ ਹਾਂ, ਰਾਈਟ?
ਹੁਣ ਤਾਂ ਚੋਣਾਂ ਨੇ ਮਿਊਨਿਸਪਲ ਦੀਆਂ, ਤਾਂ ਤੁਸੀਂ ਸਾਰੇ ਉਮੀਦਵਾਰ ਵੋਟਾਂ ਮੰਗਣ ਵੀ ਆਉਣਗੇ, ਤੁਹਾਡੇ ਕੋਲੇ ਵੀ ਆਉਣਗੇ, ਉਹਨਾਂ ਨੂੰ ਕਹੋਗੇ, ਇਹ ਗੱਲ ਰੱਖੋਗੇ ਉਹਨਾਂ ਅੱਗੇ?
ਹਾਂਜੀ, ਗੱਲ ਹਮੇਸ਼ਾ ਹੀ ਰੱਖੀ ਜਾਂਦੀ ਹੈ, ਮੈਥੋਂ ਪਹਿਲਾਂ ਵੀ ਹੋਰ ਲੋਕਾਂ ਨੇ ਰੱਖੀ ਹੋਣੀ ਆ, ਪਰ ਹੱਲ ਹੋਵੇ ਉਹਦਾ ਫੇਰ ਹੀ ਗੱਲ ਕਰਨ ਦਾ ਫਾਇਦਾ। ਆਪਾਂ ਇੱਕ ਵਾਰੀ ਫੇਰ ਗੱਲ ਤਾਂ ਸਾਰਿਆਂ ਨਾਲ ਕਰਾਂਗੇ। ਸਿਟੀ ਨੂੰ ਚਾਹੀਦਾ ਪੁਲਿਸ ਨੂੰ ਚਾਹੀਦਾ ਜੀ, ਔਰ ਅਸੀਂ ਆਪਦੇ ਵੱਲੋਂ, ਜਿੱਦਾਂ ਹੁਣ ਗੁਰਵਿੰਦਰ ਭਾਜੀ ਨੇ ਆਖਿਆ, ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਕਿਉਂਕਿ we have to make this plaza comfortable, ਵੀ ਲੋਕ ਕੰਫਰਟੇਬਲੀ ਇੱਥੇ ਆਉਣ, ਸ਼ਾਪ ਅਰਾਊਂਡ ਕਰਨ, ਜਿਨ੍ਹਾਂ ਦੇ ਬਿਜ਼ਨਸ ਆ ਉਹਨਾਂ ਦੀਆਂ ਫੈਮਲੀਜ਼ ਵੀ ਇੱਥੇ, ਜਾਂ ਕਈ ਵਾਰ ਰਾਤ ਨੂੰ ਕੋਈ ਟੇਕ ਕੇਅਰ ਕਰਨੀ ਆ, ਜਿੱਦਾਂ ਸਿਕਿਉਰਿਟੀ ਅਲਾਰਮ ਹੀ ਸਾਊਂਡ ਕਰਦਾ ਹਨਾ, ਤਾਂ ਬੇਫਿਕਰ ਹੋ ਕੇ ਆਈਏ। ਉਹਦੇ ਲਈ ਅਸੀਂ ਤਾਂ ਆਪਦੇ ਵੱਲੋਂ ਕੁਛ ਨਾ ਕੁਛ ਕਰਾਂਗੇ ਹੀ, ਪਰ ਜੋ ਮੇਨ ਹੱਲ ਆ ਉਹ ਸਿਟੀ ਕਰ ਸਕਦੀ ਹੈ ਜੀ, ਪੁਲਿਸ ਕਰ ਸਕਦੀ ਹੈ। ਔਰ ਅਸੀਂ ਰਿਕੁਐਸਟ ਕਰਦੇ ਹਾਂ, ਅਸੀਂ ਮੀਟਿੰਗ ਵੀ ਕਰਾਂਗੇ ਉਹਨਾਂ ਨਾਲ, ਉਹਨਾਂ 'ਤੇ ਦਬਾਅ ਵੀ ਪਾਵਾਂਗੇ, ਜਿੰਨਾ ਸਾਡੇ ਤੋਂ ਹੋ ਸਕਿਆ ਉਹੀ ਹੱਲ ਕਰ ਸਕਦੇ ਨੇ ਐਟ the and ਇੱਥੇ ਜੀ।
ਬਹੁਤ ਬਹੁਤ ਧੰਨਵਾਦ ਦੋਨਾਂ ਦਾ ਸਾਡੇ ਨਾਲ ਗੱਲਬਾਤ ਕਰਨ ਵਾਸਤੇ। Thank you. Red F M News Canada ਤੋਂ ਸ਼ੁਭਕਰਮਨ ਸਿੰਘ ਧਾਲੀਵਾਲ।